ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੁਖਵਿੰਦਰ ਸਿੰਘ, ਪੁੱਤਰ ਸਰਦਾਰ ਦਲੀਪ ਸਿੰਘ, ਪਿੰਡ ਫੱਤੇਵਾਲਾ। ਅਸੀਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਮੁਆਵਜ਼ੇ ਦੇ ਅੱਜ ਅ, ਮਨਜ਼ੂਰੀ ਪੱਤਰ ਦਿੱਤੇ ਆ ਤੇ ਬਹੁਤ ਛੇਤੀ ਉਹਨਾਂ ਨੇ ਕਾਰਵਾਈ ਕੀਤੀ ਆ ਸਾਡੇ, ਮਤਲਬ ਕਿ ਸਾਡੀ ਮਦਦ, ਸਾਡੀ ਹੈਲਪ। ਉਹਨਾਂ ਦਾ ਬਹੁਤ-ਬਹੁਤ ਧੰਨਵਾਦ, ਪੂਰੀ ਪੰਜਾਬ ਸਰਕਾਰ ਦਾ, ਪੂਰੇ ਪ੍ਰਸ਼ਾਸਨ ਦਾ ਧੰਨਵਾਦ ਜੀ।
ਬਹੁਤ ਵਧੀਆ ਸ਼ਲਾਘਾਯੋਗ ਕਦਮ ਚੱਕੇ ਆ ਸਰਕਾਰ ਨੇ, ਕਿਉਂ ਵੀਹ ਵੀਹ ਹਜ਼ਾਰ ਰੁਪਈਆ ਕਿੱਲੇ ਨੂੰ ਮਿਲਿਆ। ਬਹੁਤ ਬਹੁਤ ਸਰਕਾਰ ਦਾ ਧੰਨਵਾਦ ਆ। ਕਿਰਪਾ ਕਰੇ ਮਾਲਕ, ਕਿਉਂ ਅੱਗੇ ਤੋਂ ਬਚਾ ਕੇ ਰੱਖੇ, ਗੁਰੂ ਨਾਨਕ ਪਾਤਸ਼ਾਹ ਸਰਬੱਤ ਦੇ ਕਾਰਜ ਰਾਸ ਕਰੇ। ਬੜਾ ਧੰਨਵਾਦ ਸਰਕਾਰ ਦਾ।
ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਜੋ ਸਤਲੁਜ ਦਰਿਆ ਵਿੱਚ ਹੜ੍ਹ ਆਏ ਸੀ, ਪਾਣੀ ਦਾ ਪੱਧਰ ਵਧਿਆ ਸੀ ਤੇ ਸ- ਸਾਰੇ ਇਲਾਕੇ ਦੇ ਵਿੱਚ ਸਾਡੇ ਪਾਣੀ ਫਿਰ ਗਿਆ ਸੀ ਤੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਜੀ। ਤੇ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹਨੇ ਵਗਦੇ ਪਾਣੀ ਵਿੱਚ ਵੀ ਸਾਡੀ ਸਹਾਇਤਾ ਕੀਤੀ ਆ, ਪਸ਼ੂਆਂ ਦਾ ਚਾਰੇ ਤੋਂ ਲੈ ਕੇ ਰਸਦ ਪਾਣੀ ਦਾ ਜਿਹੜਾ ਪ੍ਰਬੰਧ ਕੀਤਾ ਸੀ। ਤੇ ਅੱਜ ਵੀ ਜੋ ਸਾਡੇ ਪਿੰਡ ਫੱਤੇਵਾਲਾ ਤੇ ਆਲੇਵਾਲਾ ਦਾ ਖਰਾਬੇ ਦੇ ਚੈੱਕ ਜੋ ਵੰਡੇ ਜਾ ਰਹੇ ਨੇ, ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਜਿਹੜੇ ਇੰਨਾ ਖਰਾਬਾ ਹੋਇਆ ਤੇ ਸਾਡੇ ਸਾਡੀ ਉਹਨਾਂ ਬਾਂਹ ਫੜੀ ਜੀ। ਬਹੁਤ-ਬਹੁਤ ਧੰਨਵਾਦ।
ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਭਗਵੰਤ ਮਾਨ ਸਾਹਿਬ ਦਾ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪੰਜਾਬ ਸਰਕਾਰ ਦਾ ਕਰਦੇ ਹਾਂ ਵੀ ਜਿਨ੍ਹਾਂ ਸਾਨੂੰ ਦੂਜਾ ਪੈਲੀਆਂ ਦਾ ਮੁਆਵਜ਼ਾ ਦਿੱਤਾ, ਬਹੁਤ ਧੰਨਵਾਦ ਕਰਦੇ ਹਾਂ ਜੀ। ਸੀਐਮ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਭਗਵੰਤ ਮਾਨ ਸਾਹਿਬ ਦਾ।